ਆ ਫੇਰ ਇਕੱਠੇ ਹੋਏ ਆ ਪਿਛਲੇ ਸਾਲ ਪਹਿਲੇ ਗਾਣੇ ਤੇ ਕੱਟੇ ਸੀ ਸੋਹਣੀਏ ਜੇ ਤੇਰੇ ਨਾਲ ਰਗਾਂ ਮੇਗਮਾਂ ਦੇਖੀ ਮਜ਼ਾ ਇਸ ਗੱਲ ਦਾ ਹੈ ਕਿ ਤੁਸੀਂ ਇਸ ਗਾਣੇ ਨੂੰ ਖੱਲੋ ਤੇ ਮਤਲਬ ਜ਼ਿੰਦਾ ਰੱਖਿਆ ਹੋਇਆ ਅਸੀਂ ਨਹੀਂ ਰੱਖਿਆ ਲੋਕਾਂ ਨੇ ਰੱਖਿਆ ਹਾਂ ਮਤਲਬ ਤੁਸੀਂ ਗਾਣਾ ਬਣਿਆ ਇੰਨਾ ਅੱਛਾ ਜੀ ਸਾਰੇ ਪਿਆਰ ਕਰਦੇ ਸਾਰੇ ਸੁਣਦੇ ਤੇ ਹੁਣ ਜਿਹੜਾ ਅੱਜ ਗਾਣਾ ਰਿਕਾਰਡ ਹੋਇਆ ਉਹ ਵੀ ਹੁਣ ਇਸ ਤੋਂ ਬਾਅਦ 20 ਸਾਲ ਵੇਟਿੰਗ ਕਰਾਂਗੇ ਹਰ ਦੋ ਮਹੀਨੇ ਚੋਂ ਕੋਈ ਨਾ ਗੈਪ ਨਹੀਂ ਪਾਣਾ ਠੀਕ ਹੈ ਨਾ ਉਹ ਗਾਣਾ ਕਿਹਦੇ ਕਰਦੇ ਬਹੁਤ ਪਿਆਰਾ ਗਾਣਾ ਲੈ ਕੇ ਆ ਰਹੇ ਹਾਂ ਅਸੀਂ ਤੇ ਤੁਹਾਨੂੰ ਜੀ ਹਾਂ ਪ੍ਰੋਡਿਊਸਰ ਸਾਡੇ ਅੰਦਰ ਅੰਦਰ ਜੀ ਪ੍ਰਾਈਸ ਸਾਡਾ ਸੀ ਬਜਾਤਾ ਸੋ ਬਹੁਤ ਵਧੀਆ ਟਰੈਕ ਬਹੁਤ ਜਲਦੀ ਥੋੜੇ ਸਾਰੇ ਦੇ ਰੂਪ ਬਣਾ ਕੇ ਹਟੇ ਬਹੁਤ ਅੱਛਾ ਬਹੁਤ ਸੋਹਣੀਏ ਗਾਣਾ ਇਹਨੂੰ ਜਿਹੜਾ ਮਿਊਜ਼ਿਕ ਦਿੱਤਾ ਸੀ ਸਾਰੇ ਜਾਣਦੇ ਹੋ ਮੈਂ ਦੇਖਾਂ ਜੀ ਸਾਰਿਆਂ ਦੇ ਡਰੀਮ ਹੈ ਇਹਨਾਂ ਨਾਲ ਕੰਮ ਕਰਨਾ ਮੈਂ ਨਹੀਂ ਮੇਰੇ ਡਰੀਮ ਹੈ ਆਪਕੋ ਨਹੀਂ ਨਹੀਂ ਦੇਖੋ ਜਿਹੜੀ ਗੱਲ ਸੱਚ ਹੈ ਸੱਚ ਸੋ ਬਹੁਤ ਚੰਗਾ ਲੱਗਦਾ ਹਮੇਸ਼ਾ ਹੀ ਕਿਆ ਜਦ ਸਾਨੂੰ ਮੌਕਾ ਮਿਲੇ ਕੱਟੇ ਕੰਮ ਕਰਨਾ ਬਹੁਤ ਅੱਛਾ ਲੱਗ ਰਿਹਾ ਥੈਂਕਸ ਟੂ ਮੰਗਰ ਜੀ ਤੇ ਸੋਹਣੀਏ ਦੀ ਲੋਕ ਲੈ ਕੇ ਨੱਚਵਾਉਂ ਤਾਂ ਨਵਾਂ ਨਾ ਨਾ ਜੀ ਇਹਨੂੰ ਸੀ ਡੋਰੀ ਬਣਾਇਆ ਸੀਗਾ ਹਾਂ ਜੀ ਮੈਂ ਜੁੜੇ ਉਸ ਤੇ ਪੀਫਾ ਵੀ ਗਾਇਆ ਸੀ ਹੋਵੇ ਮੈਂ ਕੱਟਦੀਆਂ ਰੂਮਾਇਆ ਵੇ ਮੈਂ ਕੱਤ ਦੀਆਂ ਰੋਮਾਇਆ ਵੇਖ ਤੂੰ ਸੋਣਾ ਤੂੰ ਲੱਗਦਾ ਤੇਸਾ ਨੂੰ ਦਜਾ ਵੀ ਤੂੰ ਹਰੇ ਹਰੇ ਬਗੀਚਾ ਵਿੱਚ ਮੋਰ ਹੋਵੇ ਆਹ ਬਗੀਚਾ ਵਿੱਚ ਮੋਰ ਹੋਵੇ ਤੇਰੇ ਪਿੱਛੇ ਕਿਉਂ ਰੋੜੀਏ ਤੇਰੇ ਮਨ ਕੀ ਜੈ ਹੋ ਰਹੇ ਹੋਵੇ ਆ ਤੇਰੇ ਨਾਲ ਸੋੜਿਆ ਜਿਦ ਹਮੇ ਕਰ ਮਾ ਵਾ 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 ਵੇ ਲੱਗ ਲੇ ਮਰ ਜਾ ਹਾਏ ਵੇ ਲੱਗ ਤੁਨੇ बाबा फुल जे दिल फुल जे अदिल ते मरी जवा मरी बाब ਪੈ ਗਿਆ ਆ ਰਹਾ ਯਾਦ ਕੋ ਤੀ ਕਰ ਰਹੀ ਮੈਂ ਥੈਂਕ ਯੂ ਸਿਬਾਣੀ ਰੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ